ਮਨ ਤਾਂ ਮੇਰਾ ਵੀ ਖਰਾਬ ਹੋ ਰਿਹਾ, ਕਰੀਏ ਕੀ?
ਖੁੱਲੀ ਇੱਧਰ ਆ ਜਾ। ਚੱਲਿਆ ਨਹੀਂ ਕੈਮਰਾ।
ਬੋਲ ਕੇ ਲਾ ਬਾਈ ਦੁਬਾਰਾ।
ਆ ਉਹੀ ਖੜਾ ਵਿਚਾਰੇ ਉਹ ਕਰਦੇ ਨੇ ਤੁਸੀਂ ਇੱਕ ਦੂਜੇ ਨੂੰ।
ਅੱਛਾ।
ਮੈਂ ਮੈਡੀਕਲ ਅਫਸਰ ਗੁਰਪਿਆਰ ਸਿੰਘ, ਐਸਡੀਐਚ ਬੁਢਲਾਡਾ ਵਿਖੇ ਪੋਸਟਡ ਹਾਂ ਜੀ। ਸਾਡੇ ਜੋ ਇੱਥੇ ਭੀਖੀ ਬੁਢਲਾਡਾ ਰੋਡ ਤੇ ਕਾਫੀ ਭਿਆਨਕ ਹਾਦਸਾ ਹੋਇਆ ਸੀ, ਦੋ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਸੀ। ਉਹਨਾਂ 'ਚੋਂ ਇੱਕ ਪਾਰਟੀ ਸਾਡੇ ਕੋਲ ਪੇਸ਼ੈਂਟ ਆਕਾਸ਼ਦੀਪ ਸਿੰਘ, ਜੋ ਕਿ ਮਾਨ ਸਿੰਘ ਵਾਲਾ ਦਾ ਰਹਿਣ ਵਾਲਾ, ਉਹ ਸਾਡੇ ਕੋਲ ਆਏ ਸੀ, ਜੋ ਕਿ ਗੰਭੀਰ ਹਾਲਤ ਵਿੱਚ ਸੀ। ਉਹਨਾਂ ਨੂੰ ਅਸੀਂ ਮੁੱਢਲੀ ਸਹਾਇਤਾ ਦੇ ਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਗੰਭੀਰ ਹਾਲਤ ਹੋਣ ਕਰਕੇ ਰਜਿੰਦਰਾ ਹਸਪੀਟਲ ਪਟਿਆਲਾ ਵਿਖੇ ਰੈਫਰ ਕਰ ਦਿੱਤਾ ਗਿਆ ਸੀ।
ਹਾਂਜੀ, ਸਾਡੇ ਕੋਲੇ ਦੋ ਅ, ਰੁੱਕੇ ਵੀ ਆਏ ਨੇ। ਕੱਲ ਭਿੱਖੀ ਰੋਡ ਤੇ ਰਾਧਾ ਸੁਆਮੀ ਡੇਰਾ ਬਿਆਸ ਘਰ ਦੇ ਕੋਲੇ ਇੱਕ ਐਕਸੀਡੈਂਟ ਹੋਇਆ। ਦੋ ਗੱਡੀਆਂ ਸੀਗੀਆਂ, ਦੋਨੋਂ ਗੱਡੀਆਂ ਕਰੇਟਾ ਸੀ, ਦੋਨਾਂ ਦੀ ਆਹਮਣੇ ਸਾਹਮਣੇ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਦੋ ਜਿਹੜੇ ਵਿਅਕਤੀ ਨੇ ਉਹ ਇੰਜਰ ਹੋਏ ਨੇ। ਇੱਕ ਤਾਂ ਹੈਗਾ ਆਸ਼ੂਤੋਸ਼, ਅ, ਜਿਹੜਾ ਕਿ ਭਿੱਖੀ ਦਾ ਰਹਿਣ ਵਾਲਾ ਗਾ। ਇਹਦਾ ਸਾਨੂੰ ਰੁੱਕਾ ਮਿਲਿਆ ਹੈਗਾ ਮੈਕਸ ਹਸਪਤਾਲ ਮੋਹਾਲੀ ਤੋਂ, ਤੇ ਇਹਦੇ ਵੀ ਸੱਟਾਂ ਲੱਗੀਆਂ ਨੇ, ਜਿਹੜੀਆਂ ਕਿ ਉਹਦੀਆਂ ਲੱਤਾਂ ਦੇ ਉੱਤੇ ਸੱਟਾਂ ਲੱਗੀਆਂ ਨੇ। ਤੇ ਅੱਜ ਸਾਡੀ ਗੱਲ ਵੀ ਹੋਈ ਉਹਨਾਂ ਦੇ ਫੈਮਿਲੀ ਮੈਂਬਰਾਂ ਨਾਲ, ਤੇ ਉਹਨਾਂ ਨੇ ਕਿਹਾ ਕਿ ਵੀ ਸਾਡਾ ਹਲੇ ਆਪਰੇਸ਼ਨ ਹੋਣਾ ਗਾ ਸਾਡੇ ਬੱਚੇ ਦਾ, ਤੇ ਇਸ ਬ- ਆਸ਼ੂਤੋਸ਼ ਦੀ ਜਿਹੜੀ ਉਮਰ ਆ ਉੱਨੀ ਸਾਲ ਆ, ਵੀ ਸਾਡੇ ਬੱਚੇ ਦਾ ਆਪਰੇਸ਼ਨ ਹੋਣਾ ਤੇ ਉਸ ਤੋਂ ਬਾਅਦ ਅਸੀਂ ਵੀ ਕਾਰਵਾਈ ਕਰਾਂਗੇ। ਅੱਜ ਅਸੀਂ ਇੱਕ ਡੀਡੀਆਰ ਐਂਟਰੀ ਪਾਤੀ ਹੈ ਤੇ ਕੱਲ ਨੂੰ ਅਸੀਂ ਇਹਦਾ ਬਿਆਨ ਲੈਣਾ ਚਾਹਾਂਗੇ। ਸੇਮ ਹੀ ਇਹਦੇ ਵਿੱਚ ਜਿਹੜਾ ਦੂਸਰਾ ਗਾ ਵਿਅਕਤੀ ਹੈ ਉਹ ਆਕਾਸ਼ਦੀਪ ਸਿੰਘ ਹੈ, ਬਲਵਿੰਦਰ ਸਿੰਘ ਬਲਵਿੰਦਰ ਸਿੰਘ ਦਾ, ਔਰ ਇਹਦੇ ਵੀ ਜਿਹੜੀ ਸੱਟ ਆ ਉਹ ਜਿਹੜੀ ਥਾਈ ਤੇ ਸੱਟ ਲੱਗੀ ਆ, ਪੱਟ ਦੇ ਉੱਤੇ ਸੱਟ ਲੱਗੀ ਹੈ। ਤੇ ਇਹਨੂੰ ਇਹਦਾ ਸਾਨੂੰ ਜਿਹੜਾ ਰੁੱਕਾ ਆਇਆ ਸੀ, ਸਾਨੂੰ ਇਹ ਸਿਵਲ ਹਸਪਤਾਲ ਬੁਢਲਾਡਾ ਤੋਂ ਆਇਆ ਸੀ, ਜਿੱਥੇ ਸਾਡੇ ਜਿਹੜੇ ਆਈਓ ਸਾਹਿਬ ਨੇ ਗਏ ਤਾਂ ਉਹਨਾਂ ਨੇ ਕਿਹਾ, ਡਾਕਟਰ ਸਾਹਿਬ ਨੇ ਲਿਖਿਆ ਕਿ ਇਹ ਰੈਫਰ ਹੋ ਗਿਆ ਪਟਿਆਲੇ। ਤੇ ਫਿਲਹਾਲ ਸਾਨੂੰ ਪਟਿਆਲੇ ਦਾ ਕੋਈ ਅਹ, ਇਹਦਾ ਰੁੱਕਾ ਤਾਂ ਨਹੀਂ ਆਇਆ, ਬਟ ਫਿਰ ਵੀ ਅਸੀਂ ਜਿਹੜਾ ਵੀ ਇਹ ਆਕਾਸ਼ਦੀਪ ਸਿੰਘ ਆ, ਇਹਨਾਂ ਦੇ ਨਾਲ ਕੰਟੈਕਟ ਕਰਕੇ ਅਸੀਂ ਇਹਨਾਂ ਦਾ ਪਟਿਆਲੇ ਤੋਂ ਸਟੇਟਮੈਂਟ ਲੈ ਆਵਾਂਗੇ, ਲਿਖ ਕੇ ਲੈ ਕੇ ਆਵਾਂਗੇ ਤੇ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ ਜੀ।